ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਅੱਜ 25 ਤਰੀਕ ਸੰਨ 2024, 6 ਜੂਨ 2024 ਨੂੰ ਜੋ ਸਤਿਗੁਰੂ ਜੀ ਦੀ ਕਿਰਪਾ ਹੋਈ, ਹਰ ਸਾਲ ਦੀ ਤਰ੍ਹਾਂ ਕਾਕੀ ਪਿੰਡ ਰਾਮਾ ਮੰਡੀ ਤੋਂ ਸੰਗਤਾਂ ਦਰਸ਼ਨ ਦੀਦਾਰਿਆਂ ਵਾਸਤੇ, ਹੇਮਕੁੰਟ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਆਉਂਦੀਆਂ ਨੇ। ਭਾਈ ਦਵਿੰਦਰ ਸਿੰਘ ਜੀ, ਹੋਰ ਬੇਅੰਤ ਸੰਗਤਾਂ ਜੋ ਕਿ 30 ਗੱਡੀਆਂ ਹੇਮਕੁੰਟ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਆਈਆਂ ਸੀ ਤੇ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ, ਸਾਰੀ ਸੰਗਤ ਨੇ ਦਰਸ਼ਨ ਦੀਦਾਰੇ ਕੀਤੇ। ਹੁਣ ਵਾਪਸੀ ਦੇ ਵਿੱਚ ਚਾਲੇ ਪਾ ਰਹੇ ਹਾਂ। ਸੋ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਆਪ ਵੱਧ ਚੜ੍ਹ ਕੇ ਆਪਣੇ ਜੀਵਨ ਕਾਲ ਵਿੱਚ ਇੱਕ ਵਾਰ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰੋ। ਜਿਹੜੀਆਂ ਝੂਠੀਆਂ ਅਫਵਾਹਾਂ ਸੋਸ਼ਲ ਮੀਡੀਆ ਤੇ ਫੈਲਾਈਆਂ ਜਾ ਰਹੀਆਂ ਨੇ, ਉਹਨਾਂ ਤੋਂ ਖਾਸ ਕਰਕੇ ਬਚਣ ਦੇ ਸੰਕੋਚ ਕਰੋ ਅਤੇ ਇੱਥੇ ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ। ਬਹੁਤ ਵਧੀਆ ਗੁਰੂ ਕੇ ਲੰਗਰ ਨੇ ਅਤੇ ਬਹੁਤ ਵਧੀਆ ਦਰਸ਼ਨ ਦੀਦਾਰੇ ਹੋ ਰਹੇ ਹਨ। ਸੋ ਵੱਧ ਚੜ੍ਹ ਕੇ ਆਪ ਸਾਰੇ ਹੀ ਦਰਸ਼ਨ ਦੀਦਾਰੇ ਕਰੋ ਤੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਹੁਣ ਜੋ 20ਵੀਂ ਯਾਤਰਾ ਸੀ, ਸੰਪੂਰਨ ਹੋ ਚੁੱਕੀ ਹੈ, ਵਾਪਸੀ ਤੇ ਚਾਲੇ ਪਾਉਣ ਲੱਗੇ ਆ। ਮਹਾਰਾਜ ਕਿਰਪਾ ਕਰਨ। ਭਾਈ ਦਵਿੰਦਰ ਸਿੰਘ ਜੀ, ਸਾਰੇ ਪ੍ਰਬੰਧਕਾਂ ਜਨਾਂ ਨੂੰ, ਡਰਾਈਵਰ ਵੀਰਾਂ ਨੂੰ, ਜਿੰਨੀਆਂ ਵੀ ਸੰਗਤਾਂ ਭਾਰਤ ਦੇ ਦੇਸ਼ ਵਿਦੇਸ਼ ਵਿੱਚੋਂ ਆਈਆਂ ਹਨ, ਬਹੁਤ ਸੰਗਤਾਂ ਦੂਰੋਂ ਦੂਰੋਂ ਇਸ ਜਥੇ ਵਿੱਚ ਆਈਆਂ ਸਨ। ਸੋ ਸਾਰਿਆਂ ਦਾ ਧੰਨਵਾਦ ਕਰਨੇ ਆ ਜੀ। ਹੁਣ ਵਾਪਸੀ ਦੇ ਵਿੱਚ ਅਸੀਂ ਚਾਲੇ ਪਾਉਣ ਲੱਗੇ ਆ ਤੇ ਬੇਅੰਤ ਸੰਗਤਾਂ ਨੂੰ ਇਹੋ ਹੀ ਬੇਨਤੀ ਕਰਨੇ ਆ ਕਿ ਭਾਈ ਆਪ ਸਾਰੇ ਵੱਧ ਚੜ੍ਹ ਕੇ ਦਰਸ਼ਨ ਦੀਦਾਰੇ ਕਰੋ, ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।